ਤੂੰ ਭਾਰੀ ਗਰੁੱਪ 'ਚ ਚੱਲ।
ਉੱਥੋਂ ਹਟਦਾ ਨਹੀਂ, ਯੂਨੀਅਨ ਚ ਅੱਗੇ ਵੀ ਆਉਂਦਾ।
ਹਾਂ
ਜਿਹੜੇ ਯੂਨੀਅਨ ਚ ਰੋਜ਼ ਆਪਾਂ ਚੌਂਕੀਦਾਰਾਂ ਨੂੰ ਕਹਿ ਛੱਡਦੇ ਆ, ਹਟਦੇ ਪਏ।
ਹਾਂ, ਸਹੀ ਗੱਲ ਆ।
ਖੜਾ ਹੋ, ਖੜਾ।
ਖੜਾ ਹੋ,
ਆਹ ਗੋਡੇ ਤੋਂ ਉੱਠਿਆ ਨਹੀਂ ਜਾਂਦਾ ਬਾਈ, ਗੋਡੇ 'ਚ
ਤੇ
ਉੱਠਾ ਉੱਠਾ
ਉੱਠ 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 ਉੱਠ, ਖੜਾ ਹੋ।
ਉੱਠਿਆ ਪਹਿਲਾਂ ਖੜਾ ਹੀ ਤੂੰ।
ਉੱਠ ਉੱਠ।
ਜਾਣ ਕੇ ਟਸ਼ਨ ਕਰਦਾ।
ਨਹੀਂ ਯਾਰ, ਟਸ਼ਨ ਨਹੀਂ, ਮੇਰਾ ਗੋਡਾ ਟੁੱਟਿਆ ਵੇ।
ਹਾਂ, ਲਾਉਣੇ ਲਾਉਣੇ ਵੀ ਲਾਉਣੇ। ਉਹ ਕਰੰਟ ਲਾ ਦਈਆ ਬਾਈ, ਕਹਿੰਦਾ ਇਹਦੇ ਨਾਲ ਹੋ ਜੂ ਛੇ ਮੰਨ ਜੂ।
ਆ ਹੁਣ ਕਿਵੇਂ ਗੋਡਾ ਤੇਰਾ ਕੰਮ ਕਰਦਾ?
ਹਾਂ ਦੱਸ, ਚੋਰ ਅੱਗੇ
ਹਾਂ ਬੋਲ।
ਕਿੰਨੇ ਮੋ-
ਕਿਹਨੂੰ ਕਿਹਨੂੰ ਵੇਚਦਾ?
ਤੁਸੀਂ ਤਾਂ ਚੁੱਪ ਕਰ ਜਾਓ। ਕਿਸੇ ਨੂੰ ਨਹੀਂ ਬਾਈ।
ਕਿੰਨੇ ਮੋਟਰਸਾਈਕਲ ਚੱਕੇ ਤੂੰ?
ਇੱਕ ਆਪਦਾ, ਇੱਕ ਆਹ ਮੋਟਰਸਾਈਕਲ ਲੈ ਕੇ ਆ ਬਾਈ।
ਆ ਹੁਣ ਕਿੱਦੇ ਚੱਕਿਆ?
ਆ ਹੁਣ ਚੱਕਿਆ
ਇਹ ਪਤਾ ਤੈਨੂੰ ਡਰਾਈਵਰ ਦਾ ਮੋਟਰਸਾਈਕਲ ਆ?
ਬਾਈ ਨਹੀਂ ਪਤਾ ਸੀ ਵੀਰੇ, ਨਹੀਂ ਪਤਾ।
ਇਹ ਇਹ ਵੇਚਣਾ ਕਿੱਥੇ ਸੀਗਾ?
ਵੇਚਣਾ ਸੀ ਤਾਂ ਲਗਿਆ ਸੀ ਮੈਂ ਨਹਿਰ ਤੇ ਆਵਾ ਜੀਰੇ ਵਾਲੇ ਨਹਿਰ ਤੇ ਲਗਿਆ ਸੀ।
ਹਾਂ, ਵੇਚਣਾ ਸੀ ਜਾ ਕੇ। ਤੇਰਾ ਮੁੰਡਾ ਕਹਿੰਦਾ ਵੀ ਰੋਜ਼ ਮੋਟਰਸਾਈਕਲ ਚੱਕਦਾ ਇਹ।
ਇੱਕ ਮਿੰਟ ਬਾਈ, ਤੇਰਾ ਪਿੰਡ ਕਿਹੜਾ?
ਖੋਸਾ ਪਾਉਣਾ।
ਤੇਰਾ ਨਾਂ ਕੀ ਆ?
ਨਸੀਬ।
ਨਸੀਰ। ਉੱਚੀ ਬੋਲ, ਬੋਲ,
ਉੱਚੇ ਉੱਚੇ ਬੋਲ।
ਉੱਚੀ ਬੋਲ ਮਾੜਾ ਜਿਹਾ।
ਬੋਲ।
ਉੱਚੀ ਬੋਲ ਸਾਰਾ ਕੋ। ਕੀ ਨਾਮ ਆ?
ਨਸੀਬ ਆ ਬਾਈ।
ਸਨ ਆਫ
ਪਿਓ ਦਾ ਨਾਂ ਕੀ ਆ?
ਪਿਓ ਦਾ ਨਾਂ ਕੀ ਆ?
ਅਮਰਜੀਤ ਸਿੰਘ।
ਕੀ ਆ ਗੋਤ ਤੇਰਾ, ਜਾਤ ਕੀ ਆ?
ਜਾ ਜੱਟ ਸਿੰਘ।
ਹੈਂ?
ਆ ਤੇਰੀ ਭੈਣ ਦੀ ਲੰਨ ਜੱਟਾਂ ਦਾ।
ਠੀਕ ਆ। ਕਿੰਨ- ਅਹ ਕਿੰਨੇ ਰੋਜ਼ ਇੱਕ ਮੋਟਰਸਾਈਕਲ ਵੇਚਦਾ?
ਹੈ ਉਹ ਤੇਰੇ ਜਵਾਕ ਕਿੰਨੇ ਹੋਏ?
ਬਾਈ ਮੈਂ ਕਦੇ ਕਮਲਾ।
ਜਵਾਕ ਕਿੰਨੇ ਤੇਰੇ?
ਜਵਾਕ ਕਿੰਨੇ ਆ?
ਦੋ ਬੱਚੇ ਆ ਜੀ।
ਮਾਂ ਪਿਓ ਤੇਰਾ?
ਮਾਂ ਪਿਓ ਮਰ ਗਿਆ ਕੁੜੀ ਤੇ ਮੁੰਡਾ।
ਕੁੜੀ ਤੇ ਮੁੰਡਾ ਤੇਰਾ।
ਮੁੰਡਾ ਵਿਆਹਿਆ ਤੇਰਾ?
ਪੈਲੀ ਕਿੰਨੀ ਆ?
ਪੈਲੀ ਵੇਚਤੀ ਮੈਂ ਚਾਰ ਕਿੱਲੇ।
ਚਾਰ ਕਿੱਲੇ ਵੇਚਤੀ। ਉਹ ਚਾਰਾਂ ਕਿੱਲੇ ਦਾ ਕੀ ਕੀਤਾ?
ਉਹ ਨਹੀਂ ਬਸ ਆਈ
ਨਸ਼ਾ ਹੀ ਕੀਤਾ ਹੋਣਾ।
ਚਿੱਟੇ ਚ
ਪੈਲੀਆਂ ਪੂਲੀਆਂ ਦੇ ਠੇਕੇ ਠੇਕੇ ਠੁਕੇ ਜੇ ਕੋਹਾ ਹੀ ਬਸ ਲੈ ਲੈ ਕੇ ਘਾਟਾ ਘੁੱਟਾ ਪੈ ਗਿਆ।
ਹੈ। ਹੁਣ ਮੋਟਰਸਾਈਕਲ ਦੱਸ ਕਿੰਨੇ ਚੱਕੇ ਆ ਤੇ ਕਿੱਥੇ ਵੇਚੇ ਆ?
ਨਹੀਂ, ਇਹ ਹੁਣ ਬਸ ਇਹੀ ਦੱਸ ਦੇ, ਤੈਨੂੰ ਅਸੀਂ ਕੋਈ ਨਹੀਂ ਕਹਿੰਦੇ।
ਬਾਈ ਯਾਰ ਆਹ ਮੋਟਰਸਾਈਕਲ ਲੱਗਿਆ ਮੈਂ, ਇੱਕ ਆਪਦਾ ਮੋਟਰਸਾਈਕਲ
ਠੰਡ ਹੈਗੀ ਬਾਈ। ਤੇ ਸਾਦਾ ਦੇ ਪਿੰਡ ਦੇ ਸਰਪੰਚ ਨੂੰ
ਆ ਚੱਕਿਆ ਨਾ
ਹੁਣ
ਫੇਰ ਚ ਤੁਹਾਡਾ ਇਹਨੂੰ ਠੰਡ ਜੂ ਜੁੱਤੇ ਦੱਸ ਦੇ ਕਿੱਥੇ ਵੇਚੇ ਆ।
ਇਹ ਬਾਈ ਸਿਰਫ ਆਏ ਦੱਸ ਦੇ ਵੀ ਕਿਹਨੂੰ ਵੇਚਿਆ ਤੂੰ ਹੋਰ ਕੋ।
ਜੇ ਉਹ ਕਿਸੇ ਨੂੰ ਮੈਂ ਬਾਈ ਲਗਿਆ ਦਾ ਬੰਦਾ ਯਾਰ ਜਿੱਥੇ ਮੈਂ ਹੁਣ ਆਹ ਮੈਂ ਕਹੀ ਜਾਂਦਾ, ਮੈਂ ਮੰਨੀ।
ਆ ਹੁਣ ਤੂੰ ਚੋਰੀ ਕੀਤਾ ਨਾ, ਤੂੰ ਕਹਿ ਚੋਰੀ ਕੀਤਾ ਮੈਂ ਕਹਿ ਹੁਣ
ਭਾਈ ਆਹ ਦੇਖ ਲਓ, ਚੋਰ ਗਾਂ ਨੂੰ ਕਿਤੇ ਵੀ ਫਿਰਦਾ ਮਿਲੇ, ਮੋਟਰਸਾਈਕਲ ਚੋਰ ਆ, ਇਹਨੂੰ ਨੇੜੇ ਨਾ ਖੜਨ ਦੋ।
ਇਹਨੂੰ ਨਾ, ਇਹਨੂੰ ਕੁੱਟਣਾ ਨਹੀਂ ਗਿਆ ਬਲਾਕ ਉਹ
ਇਹ ਮੋਟਰਸਾਈਕਲ ਚੋਰ ਆ ਵੀਰੇ, ਇਹ ਮੋਗੇ,
ਨੰਗਾ ਕੀਤਾ ਵਿਆ
ਬਲਾਕ
ਇਹ ਮੋਗੇ ਯੂਨੀਅਨ ਚ ਫੜਿਆ ਇਹਨੂੰ।
ਫੇਰ ਮੰਨਣਾ ਇਹਨੇ, ਉਹਨਾਂ ਚੱਕਰ ਨਹੀਂ ਮੰਨਣਾ ਇਹਨੇ।
ਯੂਨੀਅਨ 'ਚ ਫੜਿਆ ਵਾ, ਕਿਤੇ ਵੀ ਫਿਰਦਾ ਹੋਵੇ ਧਿਆਨ ਰੱਖੋ ਇਹਦਾ।
ਸਿੱਧਾ ਨਾ ਬੋਲ ਆਂਦਾ ਇਹਦਾ ਨਾ
ਇਹਦੀ ਸ਼ਕਲ ਯਾਦ ਕਰੋ, ਕਿਤੇ ਫਿਰਦਾ
ਓਏ ਇੱਕ
ਬੋਲ, ਨਾ ਬੋਲ ਉੱਚੀ ਤਰ੍ਹਾਂ।
ਇਹਨੂੰ ਫੜਾ ਕੇ ਥਾਣੇ ਫੜਾਓ।
ਨਸੀਬ ਆ ਬਾਈ, ਉਹ ਨਸੀਬ ਸਿੰਘ ਆ,
ਹੈਂ?
ਬੋਲ।
ਉੱਚੀ ਬੋਲ।
ਨਸੀਬ ਸਿੰਘ ਆ ਬਾਈ।
ਸੀਪ ਸਿੰਘ।
ਸਨ ਆਫ ਪਿੰਡ ਮੁੰਡੇ ਦਾ ਨਾਂ ਕੀ ਤੇਰੇ ਦਾ?
ਅਮਰਜੀਤ ਸਿੰਘ। ਖੋਸਾ ਪਾਉਂਡ। ਮੁੰਡੇ ਦਾ ਨਾਮ ਨਾ
ਹੈਂ?
ਅਮਨ।
ਹਾਂ
ਤੇਰੇ ਪਿੰਡ ਦੇ ਸਰਪੰਚ ਦਾ ਕੀ ਨਾਂ?
ਪੱਕਾ ਨਾਂ ਕੀ ਆ?
ਪਿੰਡ ਦਾ ਸਰਪੰਚ ਦਾ ਨਾਂ ਕੀ ਤੇਰਾ?
ਪੱਕਾ ਨਾਂ ਕੀ ਆ?
ਬਾਈ, ਉਹ ਉਹਨਾਂ ਨੂੰ ਕੀ ਕਹਿਣਾ।
ਨਾਂ ਕੀ ਆ ਪੱਕਾ
ਮੇਰਾ
ਮੁੰਡੇ ਦਾ
ਮੁੰਡੇ ਦਾ?
ਅਮਨ ਹੀ।
ਪੱਕਾ ਨਾਂ?
ਅਮਨਜੋਤ।
ਤੇ ਤੇਰੇ ਕੁੜੀ ਦਾ ਨਾਂ ਕੀ ਤੇਰੀ ਦਾ?
ਕੁੜੀ ਦਾ ਕਰਨ।
ਹੈਂ?
ਕਰਨਾ।
ਘਰ ਵਾਲੀ ਦਾ ਨਾਂ ਕੀ ਆ?
ਉਹ ਗੁਰਪ੍ਰੀਤ।
ਹੈਂ?
ਗੁਰਪ੍ਰੀਤ।
ਗੁਰਪ੍ਰੀਤ।
ਪਿੰਡ ਖ- ਪਾਂਡੋ ਕੇ ਖੋਸਾ?
ਸਰਪੰਚ ਕਿਹੜਾ ਪਿੰਡ ਦਾ?
ਰੋ- ਸਰਪੰਚ ਕਿਹੜਾ ਪਿੰਡ ਦਾ ਤੇਰਾ?
ਉਹ ਮੁੰਡਾ ਨਵਾਂ ਬਣਿਆ ਗੁਰਪ੍ਰੀਤ, ਨਵਾਂ ਬਣਿਆ ਹਰਪ੍ਰੀਤ ਦਾ ਮੁੰਡਾ।
ਹੈਂ?
ਹਰਪ੍ਰੀਤ।
ਹਰਪ੍ਰੀਤ।
ਹਰਪ੍ਰੀਤ ਦਾ ਮੁੰਡਾ ਕਹਿੰਦਾ ਉਹ।
ਤੇ ਤੇਰੇ ਮੁੰਡੇ ਨੂੰ ਫੋਨ ਲਾਇਆ, ਉਹ ਕਹਿੰਦਾ ਰੋਜ਼ ਇਹੀ ਕੰਮ ਆ, ਅਸੀਂ ਨਹੀਂ ਮਗਰ ਆਉਣਾ, ਭਾਵੇਂ ਨਹਿਰ 'ਚ ਸਿੱਟ ਦਿਓ, ਭਾਵੇਂ ਪੁਲਿਸ ਨੂੰ ਫੜਾ ਦਿਓ, ਇਹਦਾ ਰੋਜ਼ ਹੀ ਚੱਕਦਾ। ਹੁਣ ਕੀ ਕਰੀਏ ਦੱਸ?
ਇਹ ਗਲਤੀ ਹੋ ਗਈ ਬਾਈ, ਮੈਂ
ਹੈਂ?
ਨਹੀਂ,
ਗਲਤੀ ਹੋ ਗਈ ਮੈਥੋਂ।
ਤੂੰ
ਵੇਚਦਾ ਕਿਹਨੂੰ ਆਇਆ ਦੱਸ ਦੇ, ਵੇਚਦਾ ਕਿਹਨੂੰ ਆ?
ਨਹੀਂ ਵੇਚਿਆ ਹੁੰਦਾ ਤਾਂ ਬਾਈ ਮੈਂ ਲੈ ਜਾਂਦਾ।
ਉਹੀ ਤਾਂ ਪੁੱਛਣਾ ਮੈਂ।
ਤੇਰਾ ਮੁੰਡਾ ਕਹਿੰਦਾ ਅਸੀਂ ਨਹੀਂ ਵਾਪਸ ਆਉਣਾ, ਲੈਣ ਆਉਣਾ ਇਹਨੂੰ ਬਈ, ਜੋ ਮਰਜ਼ੀ ਕਰੋ।
ਹੋਰ ਕਿੰਨਾ ਸਮਾਨ ਲਾਇਆ ਗੱਡੀਆਂ ਨਾਲੋਂ, ਉਹ ਵੀ ਮੰਨ ਜਾ ਜਾ।
ਮੈਂ ਬਾਈ ਲਾਇਆ ਹੀ ਨਹੀਂ।
ਹੋਰ ਗੱਡੀਆਂ ਦਾ ਕਿੰਨਾ?
ਸਿਰਫ ਸਿਰਫ ਵੀਰੇ ਅਸੀਂ ਤੈਨੂੰ ਪੰਜ ਚਾਰ ਸੌ ਰੁਪਈਆ ਵੀ ਦੇ ਦਿਆਂਗੇ,
ਤੇਰੀ ਭੈਣ ਚੋਦਾ, ਤੂੰ ਡਰਾਈਵਰ ਆ, ਤੂੰ ਤਰਪਾਲ ਨਹੀਂ ਛੱਡੀ ਕਿਸੇ ਦੀ ਤੇ ਚੋਕਰੀ ਆ ਵਿਆ।
ਮੈਂ ਇੱਥੇ ਬਾਈ ਇੱਥੇ ਥੋੜੇ ਕੰਮ ਕਰਦਾ, ਮੈਂ ਚੱਡਾ ਮਿਲਕ ਚਲਾਉਂਦਾ ਸੀ ਗੱਡੀ ਜਾਂ ਰਿਫਾਈਨਰੀ ਚਲਾਉਂਦਾ ਸੀ ਪਾਣੀਪਤ।
ਤੂੰ ਸਿਰਫ ਦੱਸ ਦੇ ਵੀ ਕਿਹਨੂੰ ਵੇਚਦਾ।
ਹਾਂ,
ਮੈਂ ਇੱਥੇ ਤਾਂ ਗੱਡੀ ਨਹੀਂ ਚਲਾਈ ਕੋਈ।
ਉਹ ਚਲਾਈ ਤਾਂ ਨਹੀਂ, ਚੋਰੀ ਤਾਂ ਕੀਤੀ ਕਿ ਨਹੀਂ ਤੂੰ?
ਹੁਣ ਸਾਨੂੰ ਕਹਿੰਦਾ ਮੇਰਾ ਕੈਂਟਰ ਖੜਾ ਵਾ
ਨਹੀਂ ਕਹੇ ਮੈਂ ਤਾਂ ਟਾਈਮ ਨਾਲ ਇੱਥੇ ਕਿਤੇ ਵੇਖ ਨਹੀਂ
ਹੁਣ ਕੀਤਾ ਕਿ ਨਹੀਂ ਮੋਟਰਸਾਈਕਲ ਚੋਰੀ?
ਕਿੱਥੇ ਕਹਿੰਦਾ ਕੈਂਟਰ ਖੜਾ?
ਅੱਜ ਮੈਂ ਲਗਿਆ ਹਾਂ ਜ਼ਰੂਰ।
ਲੈ ਕੇ ਚੋਰੀ ਕਰਕੇ ਲਗਿਆ
ਇੱਥੇ, ਕਹਿੰਦਾ ਜਿੱਥੋਂ ਫੜਿਆ ਸੀ, ਕਹਿੰਦਾ ਮੇਰਾ ਕੈਂਟਰ।
ਇਹ ਆਂਦਾ ਮੇਰੀ ਗੱਡੀ ਖੜੀ ਇੱਥੇ, ਆ ਬੰਦੇ
ਕਹਿ
ਆਹੋ, ਜਦੋਂ ਹੀ ਫੜਿਆ ਜਾ ਕੇ ਹੀ ਫੜਿਆ ਤਾਂ
ਨੂੰ ਕਹਿੰਦਾ।
ਕੀ ਹਾਂ ਹਾਂ ਕਰੀ ਜਾਂਦਾ।
ਹੈਂ?
ਕੋਈ ਗੱਡੀ ਲੈ ਗਿਆ ਮੋਟਰਸਾਈਕਲ।
ਨਹਿਰ ਤੇ ਆ ਕੇ ਫੜਿਆ ਜਦੋਂ, ਕਹਿੰਦਾ ਮੇਰਾ ਕੈਂਟਰ ਖੜਾ, ਪੁੱਛ ਕੇ ਲਿਆਇਆ ਮੋਟਰਸਾਈਕਲ
ਹਾਂ,
ਤੇਰਾ ਮੁੰਡਾ ਕਹਿੰਦਾ
ਅੱਛਾ,
ਇਹ। ਆਹੀ ਕਹਿੰਦਾ
ਰੋਜ਼ ਚੋਰੀ ਕਰਦਾ ਇਹ।
ਆ ਕੀ ਕਹਿੰਦਾ?
ਉਹ ਆ ਕੈਂਟਰ ਕਿੱਥੇ ਖੜਾ ਤੇਰਾ?
ਆ ਸੁਣੀ, ਆਂਦਾ ਮੇਰੀ ਯੂਨੀਅਨ ਚ ਗੱਡੀ ਕੈਂਟਰ ਖੜਾ
ਕੈਂਟਰ ਕਿੱਥੇ ਖੜਾ?
ਆ ਸੁਣ,
ਤੇ।
ਕਹਿੰਦਾ ਮੈਂ ਕਹਿੰਦਾ ਪੁੱਛ ਕੇ ਲਿਆਇਆ ਮੋਟਰਸਾਈਕਲ, ਮੇਰਾ ਕੈਂਟਰ ਖੜਾ ਵਾ ਉੱਥੇ।
ਨਹੀਂ ਮੈਂ ਟੈਂਕੀ ਪੁੱਛਣਾ ਸੀ ਉਹਦੇ ਕੋਲੇ, ਬਾਊ ਕੋਲੇ ਤਾਂ ਟੈਂਕੀ ਪੁੱਛਦਾ ਸੀਗਾ, ਟੈਂਕੀ
ਕਿਹੜੀ ਗੱਡੀ ਤੇਰੀ?
ਕਾਹਦੀ ਟੈਂਕੀ?
ਪਾਣੀ ਵਾਲੀ ਟੈਂਕੀ
ਉਹ ਭੈਣ ਦੇ ਫੁੱਦੇ ਤੇ ਲਾਉਣੀ ਆ ਤੂੰ, ਤੇਰੇ ਕੋਲੇ ਕੀ ਆ?
ਮੁੰਡੇ ਨੂੰ ਚਾਹੀਦੀ ਚਾਹੀਦੀ ਕਿਸੇ ਨੂੰ, ਨਹੀਂ ਚਾਹੀਦੀ ਉਹ ਚਾਹੀਦੀ ਕਿਸੇ ਨੂੰ ਪਾਣੀ ਵਾਲੀ ਟੈਂਕੀ ਛੋਟੀ ਚਾਹੀਦੀ
ਇਹ ਟੈਂਕੀ ਅਗੇ ਲੈਣ ਆਈ ਨਵੀਂ ਹੈ? ਟੈਂਕੀ ਕਾਹਤੇ ਲਾਉਣੀ ਆ? ਕਿੱਥੇ ਲਾਉਣੀ ਆ?
ਉਹ ਵੀ
ਸੀ,
ਭੈਣ ਚੋਦਾ ਕੋਈ ਪੈਸਾ ਹੈਗਾ ਜੇਬ ਚ?
ਭੜਕਾਉਣੀ ਹੋਣੀ ਆ ਕਿਤੇ।
ਕਾਹਦੇ ਨਾਲ ਲੈਣੀ ਸੀ?
ਉਹ ਲੈਣੀ ਕਿਸੇ ਵਾਸਤੇ ਲੈਣੀ ਸੀ।
ਮੋਟਰਸਾਈਕਲ ਵੇਚ ਕੇ ਲੈਣੀ ਸੀ,
ਉਹ ਪੈਸੇ ਨੂੰ ਤਾਂ ਲਏਗਾ।
ਕਿੱਧਰੋਂ ਚੱਲਿਆ ਸੀ?
ਮੋਟਰਸਾਈਕਲ ਵੇਚ ਕੇ ਲੈਣੀ ਸੀ ਇਹਨੇ।
ਨਸ਼ਾ ਕਰ
ਨਹੀਂ, ਇਹ ਪਤਾ ਕਿਵੇਂ ਲੱਗਾ ਵੀ?
ਨਸ਼ਾ ਕਿੱਥੋਂ ਲਿਆਉਣਾ ਸੀ?
ਇਹਨੇ ਸਾਡੀ ਗੱਡੀ ਕੋਲ ਪਹਿਲਾਂ ਗੇੜੇ ਕੱਢਦਾ ਪਿਆ ਸੀ,
ਨਸ਼ਾ ਦਾ ਇੱਥੇ ਹੀ ਕਰ ਲੈਣਾ ਸੀ ਡੋਡਰੇ
ਹਾਂ
ਅਸੀਂ ਉਹ ਨਿਗਾਹ 'ਚ ਕਰ ਲਿਆ। ਬਲਟੀਨਾ ਖੜਾ ਸੀ ਸਾਡੀ ਗੱਡੀ ਦੇ ਮੂਹਰੇ,
ਗਿਆ ਇੱਧਰ ਕਿੱਧਰ ਗਿਆ?
ਹਾਂ
ਨਹਿਰ ਤੇ ਗਿਆ ਸੀ ਇੱਥੇ,
ਕੀ ਲੈਣ
ਇਹਨੇ ਬਲਟੀਨਾ ਭੜਕਾਉਣਾ ਸੀ
ਹਾਂ ਨਹਿਰ ਤੇ ਆਈ ਤਾਂ ਇੱਥੇ
ਅੱਛਾ,
ਤੇ ਅਸੀਂ ਇਹਨੂੰ ਵੇਖਿਆ, ਇਹ
ਗਿਆ ਸੀ।
ਚੱਲਿਆ? ਕਿੱਥੇ
ਸਾਡੀ ਗੱਡੀ ਕੋਲ ਚਲਾ ਗਿਆ, ਉਹ ਕੇਸ ਸਪੇਅਰ ਪਾਰਟ ਵਾਲੇ ਕੋਲੇ।
ਚੱਲਿਆ ਤਾਂ ਲੁਹਾਰੇ ਵਾਲੇ ਨਹਿਰ ਤੇ
ਹਾਂ,
ਚਲੋ ਇਹ ਨਾਲ ਤੇ ਕੌਣ
ਹਾਂ,
ਸ਼ੋਕੇ ਕੋਲੇ।
ਵੇਚਦਾ?
ਸਪਲੈਂਡਰ ਤੇ ਬੈਠਾ ਸੀ।
ਵੇਚਦਾ ਤਾਂ ਕੋਈ ਨਹੀਂ, ਡੋਡਿਆਂ ਮਾਰੇ ਤੁਰਿਆ ਫਿਰਦਾ ਸੀਗਾ, ਕਿਸੇ ਨਾ ਕਿਸੇ ਕੋਲੇ
ਇਹਨੇ ਆਸੇ ਪਾਸੇ ਗੇੜਾ ਕੱਢਿਆ। ਜਦੋਂ ਇਹਨੇ ਗੇੜਾ ਕੱਢਿਆ, ਜ਼ੋਰ ਸਾਡਾ ਉਹ ਖੜਾ ਮਮਤਾਜ, ਉਹ ਕਹਿੰਦਾ ਨਿਗਾਹ ਰੱਖਣੀ ਆਪਾਂ। ਮੈਂ ਕਿਹਾ ਚੰਗਾ।
ਉਹ ਭੈਣ ਚੋਦਾ ਦੱਸ ਤੇ ਦੇ ਵੀ
ਇਹਨੇ ਚਾਬੀ
ਹਾਂ, ਉਹ ਮੁੰਡਾ।
ਕਿਹਦੇ ਕਿਹਦੇ ਕੋਲੇ ਚੱਲਿਆ ਸੀ?
ਲਾਈ, ਹਾਂ, ਇਹਨੇ ਸਟਾਰਟ ਕੀਤਾ, ਕਿੱਕ ਮਾਰੀ, ਤੋਰ ਲਿਆ, ਬੰਦ ਹੋ ਗਿਆ ਤੋਂ।
ਡੋਡਿਆਂ ਮਾਰੇ ਬਾਈ ਚੱਲਿਆ ਸੀਗਾ।
ਕਿਹਦੇ ਕੋਲੇ ਚੱਲਿਆ ਸੀ?
ਹਾਂ
ਜਦੋਂ ਤੋਂ ਬੰਦ ਹੋ ਗਿਆ, ਮਿੰਟੋ ਮਿੰਟ ਕਿੱਕ ਮਾਰੀ ਇੱਕ ਸਕਿੰਟ ਤੋਂ ਪਹਿਲਾਂ।
ਹਾਂ,
ਅਸੀਂ ਉਹਦੇ ਮਗਰ ਲਾਇਆ ਮੋਟਰਸਾਈਕਲ ਨੇ ਭਜਾਤਾ। ਇਹਨੇ ਇਹਨੇ ਪਹੁੰਚ ਗਿਆ ਟਾਲ ਜਿਹੜੀ ਨਹਿਰ ਤੇ ਆਪਣੀ, ਉੱਥੇ ਲੰਡੇ ਕਾ ਤੋਂ।
ਲੁਹਾਰੇ ਪਹੁੰਚ ਗਏ। ਹਾਂ, ਤੁਸੀਂ ਦੋਨੇ ਸੀ।
ਹਾਂ, ਮੈਂ ਤੇ ਉਹ ਮੁੰਡਾ ਮਮਤਾਜ ਭਰਾ ਮੇਰਾ, ਅਸੀਂ ਦੋਨਾਂ ਨੇ ਜਾ ਕੇ ਉਹਨੂੰ ਖਿੱਚ ਲਿਆ ਉੱਥੇ ਤੁਰਿਆਂ ਤੇ ਸੱਟ ਲਿਆ ਸੀ ਇਹਨੂੰ।
ਹਾਂ,
ਤੂੰ ਗੱਡੀ ਚਲਾਉਣਾ ਇੱਥੇ?
ਗੱਡੀ ਚਲਾਉਣੀ ਸੀ ਦੂਜੀ, ਮੈਂ ਚਲਾਉਣਾ ਕਲੱਚ ਪਲੇਟਾਂ ਵਾਲੇ ਦੀ, ਇੱਕ ਗੁਰਦੇਵ ਤੇ ਲੱਗਾ।
ਕਿਹਦੀ? ਜਲੰਧਰੀਏ ਦੀ?
ਹਾਂ, ਉਹ ਗੁਰਦੇਵ
ਤੂੰ ਜੇ ਡੋਡੇ ਲੈਣੇ ਤੇਰੇ ਪੈਸੇ।
ਪਵਨ ਕੀ ਪਵਨ ਜਲੰਧਰੀਏ
ਮੈਸਤਰੀ ਲੱਗਾ ਮੁੰਡਾ। ਹਾਂ, ਉਹ ਗੁਰਦੇਵ ਮੈਸਤਰੀ ਭਰਾ ਲੱਗਾ ਮੇਰਾ, ਅਸੀਂ ਦੋਵੇਂ ਗਏ ਸੀ।
ਮੋਟਰਸਾਈਕਲ ਲੈ ਚੱਲਿਆ ਸੀ ਇਹਦਾ
ਹਾਂ,
ਬਾਈ। ਆ ਬੰਦੇ ਦਾ ਹੀ ਮੋਟਰਸਾਈਕਲ ਇਹਦਾ ਲੈ ਚੱਲਿਆ ਸੀ, ਆ ਗਿਆ ਚੋਰ ਪੱਪੂ
ਨਹੀਂ ਨਹੀਂ, ਪੱਪੂ ਡਰਾਈਵਰ ਦਾ ਹੀ ਪੱਪੂ।
ਦੂਜੇ ਦਾ ਸੀ,
ਡਰਾਈਵਰ ਦਾ।
ਨਹੀਂ, ਲੰਮੀ ਨਾ ਬਣਾ ਬਾ, ਕੱਟ ਕੇ ਪਾ ਦੇ।
ਉਹਨਾਂ ਨੂੰ ਪਤਾ ਫਿਰ।